ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਹਾਰਦਿਕ ਸਵਾਗਤ। ਮੈਂ ਕੇ ਐਸ ਨੂਰ। ਅੱਜ ਅਸੀਂ ਪਹੁੰਚੇ ਹਾਂ ਬਲਾਕ ਫਗਵਾੜਾ ਦੇ ਪਿੰਡ ਸੀਕਰੀ ਵਿਖੇ, ਜਿੱਥੇ ਅਸੀਂ ਗੱਲ ਕਰਾਂਗੇ ਪਿੰਡ ਦੇ ਨਵੇਂ ਚੁਣੇ ਸਰਪੰਚ ਸਾਹਿਬ ਨਾਲ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ, ਜੋ ਕਿ ਛੋਟੀ ਜਿਹੀ ਉਮਰ ਦੇ ਹੀ ਛੋਟੀ ਉਮਰ ਹੈ ਔਰ ਪੰਚਾਇਤੀ ਚੋਣਾਂ ਜਿੱਤ ਕੇ ਪਿੰਡ ਦੇ ਸਰਪੰਚ ਬਣੇ ਨੇ। ਗੱਲਬਾਤ ਕਰਦੇ ਹਾਂ ਨਵੇਂ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਕੀ ਸ਼ੁਭ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਦੀਪ ਕੌਰ ਹੈ ਅਤੇ ਮੈਂ ਸੀਕਰੀ ਪਿੰਡ 'ਚ ਰਹਿੰਦੀ ਹਾਂ। ਮੈਂ ਇਸ ਪੂਰੀ ਇਸ ਟੀਮ ਦਾ, ਜੋ ਚੈਨਲ ਦੀ ਟੀਮ ਹੈ, ਉਹਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਸਾਡੇ ਪਿੰਡ ਸੀਕਰੀ ਪਿੰਡ 'ਚ ਆਈ।
ਠੀਕ ਹੈ ਜੀ, ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਤੇ ਤੁਹਾਡੀ ਛੋਟੀ ਉਮਰ ਹੈ, ਹਲੇ ਥੋੜੀ ਉਮਰ ਹੈ, ਪੱਚੀ ਸਾਲ ਦੀ, ਕੋਈ ਛੱਬੀ ਸਾਲ ਦੀ ਉਮਰ ਹੈ ਤੁਹਾਡੀ, ਤੇ ਇੰਨੀ ਛੋਟੀ ਉਮਰ ਦੇ ਵਿੱਚ ਤੁਹਾਨੂੰ ਐਡਾ ਵੱਡਾ ਮਾਣ ਹਾਸਲ ਹੋਇਆ ਹੈ, ਪਿੰਡ ਦੀ ਸਰਬਪੱਖੀ ਵਿਕਾਸ ਕਰਨ ਲਈ ਤੁਸੀਂ ਅੱਗੇ ਆਏ ਹੋ। ਤੁਹਾਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿ ਤੁਹਾਨੂੰ ਕਿੰਨਾ ਕੁ ਚੰਗਾ ਲੱਗ ਰਿਹਾ, ਕਿਉਂਕਿ ਇਹ ਫੀਲਿੰਗ ਬਹੁਤ ਵਧੀਆ ਹੁੰਦੀ ਹੈ। ਤੁਹਾਨੂੰ ਕਿੰਨੀ ਕੁ ਫੀਲਿੰਗ ਹੋ ਰਹੀ ਹੈ, ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ?
ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਮੈਨੂੰ ਇਸ ਸੀਕਰੀ ਪਿੰਡ ਦੀ ਮਤਲਬ ਕਿ ਯੋਗ ਸਮਝਿਆ ਮੈਨੂੰ ਸਾਰੇ ਪਿੰਡ ਵਾਲਿਆਂ ਤੇ ਮੇਰੇ ਸਹੁਰੇ ਪਰਿਵਾਰ ਨੇ ਮੈਨੂੰ ਲਾਇਕ ਸਮਝਿਆ ਇਸ ਯੋਗ ਕਿ ਮੈਂ ਇਸ ਪਿੰਡ ਦੀ ਸਰਪੰਚ ਬਣਾ, ਅਤੇ ਸਾਰੇ ਪਿੰਡ ਵਾਲਿਆਂ ਨੇ ਮੈਨੂੰ ਇਸ ਲਾਇਕ ਸਮਝ ਕੇ ਮੈਨੂੰ ਵੋਟ ਦਿੱਤੀ ਆ ਅਤੇ ਮੈਨੂੰ ਮਤਲਬ ਸਰਪੰਚ ਬਣਾਇਆ। ਅਤੇ ਮੈਂ ਚਾਹੁੰਦੀ ਹਾਂ ਕਿ ਇਸ ਪਿੰਡ ਦੀ ਮਤਲਬ ਕਿ ਸੇਵਾ ਕਰਾਂ, ਅਤੇ ਮੈਨੂੰ ਇਸ ਪਿੰਡ ਦਾ ਮੌਕਾ ਮਿਲਿਆ ਕਿ ਇਸ ਪਿੰਡ 'ਚ ਕਿ ਮੈਂ ਸਾਰਿਆਂ ਦੀ ਸੇਵਾ ਕਰਾਂ, ਅਤੇ ਜਿੱਦਾਂ ਮਤਲਬ ਕਿ ਪਿੰਡ ਵਾਲੇ ਚਾਹੁੰਦੇ ਨੇ ਕਿ ਮੈਂ ਉਹਨਾਂ ਦੀ ਹਰ ਚੀਜ਼ ਜੋ ਵੀ ਉਹ ਚਾਹੁੰਦੇ ਨੇ, ਉਹਨਾਂ ਦੀ ਹੋ ਜੋ ਕੋਈ ਵੀ ਡਿਮਾਂਡ ਨੇ ਅਤੇ ਮੈਂ ਉਹ ਪੂਰੀ ਕਰ ਸਕਾਂ, ਜੋ ਵੀ ਮੈਂ ਮੇਰੇ ਤੋਂ ਹੋ ਸਕਦਾ ਹੈ।
ਠੀਕ ਹੈ ਜੀ। ਗੁਰਦੀਪ ਕੌਰ ਜੀ, ਬਹੁਤ ਵਧੀਆ ਗੱਲ ਹੈ ਕਿ ਤੁਹਾਨੂੰ ਪਿੰਡ ਦੇ ਸਰਪੰਚ ਚੁਣਿਆ, ਤੁਸੀਂ ਪਿੰਡ ਦੀਆਂ ਹਰ ਡਿਮਾਂਡ ਪੂਰੀ ਕਰਨ ਲਈ ਅਗਾਂਹ ਵਧੂ ਸੋਚ ਦੇ ਮਾਲਕ ਹੋ। ਇਹਦੇ ਵਿੱਚ ਤੁਸੀਂ ਸਰਪੰਚ ਬਣੇ ਹੋ, ਤੁਹਾਨੂੰ ਤੁਹਾਡੇ ਸਹੁਰਾ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਰਿਹਾ? ਕਿਉਂਕਿ ਅਜੋਕੇ ਸਮੇਂ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਜਿਹੜੀਆਂ ਇਹ ਬਗਾਨੇ ਘਰਾਂ ਦੀਆਂ ਧੀਆਂ ਨੇ, ਸਹੁਰੇ ਪਰਿਵਾਰ ਵਿੱਚ ਆ ਕੇ ਕਾਫੀ ਦੁਖੀ ਰਹਿੰਦੀਆਂ ਨੇ, ਕੋਈ ਦਾਜ ਕਰਕੇ, ਕੋਈ ਕਿਸੇ ਪ੍ਰਕਾਰ ਕਿਸੇ ਗੱਲ ਕਰਕੇ ਦੁਖੀ ਰਹਿੰਦੀਆਂ ਨੇ। ਪਰ ਤੁਹਾਨੂੰ ਕਿੰਨੀ ਕੁ ਸਪੋਰਟ ਹੈ ਤੁਹਾਡੇ ਸਹੁਰਾ ਸਾਹਿਬ ਜੀ ਦੀ ਔਰ ਤੁਹਾਡੇ ਪਰਿਵਾਰਕ ਮੈਂਬਰਾਂ ਦੀ?
ਹਾਂਜੀ, ਇਸ ਗੱਲ 'ਤੇ ਮੇਰੇ ਪਰਿਵਾਰ ਦੀ ਸਾਰੇ ਦੀ ਬਹੁਤ ਬਹੁਤ ਸਪੋਰਟ ਆ। ਸਾਰਿਆਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਨੂੰ ਇਸ 'ਤੇ ਖੜ੍ਹਾ ਕੀਤਾ ਜਾਵੇ ਸਰਪੰਚੀ ਦੀ ਉਸ 'ਚ ਅਤੇ ਚੋਣਾਂ 'ਚ, ਅਤੇ ਇਸ ਕਰਕੇ ਮਤਲਬ ਕਿ ਜੇ ਪਹਿਲਾਂ ਜਿੱਦਾਂ ਕਰਦੇ ਸੀਗੇ ਲੇਡੀਜ਼ ਨਾਲ ਕਿ ਇੱਦਾਂ ਤੰਗ ਰਹਿੰਦੀਆਂ ਸੀ ਸਾਰੀਆਂ, ਬਟ ਇੱਦਾਂ ਨਹੀਂ ਹੈਗਾ ਮੇਰੇ ਪਰਿਵਾਰ 'ਚ, ਸਾਰੇ ਰਿਸਪੈਕਟ ਕਰਦੇ ਨੇ ਅਤੇ ਬਹੁਤ ਪਿਆਰ ਦਿੰਦੇ ਨੇ ਮੇਰੇ ਪਰਿਵਾਰ 'ਚ।
ਹੂੰ ਹੂੰ ਠੀਕ ਹੈ ਜੀ। ਤੇ ਹੁਣ ਤੁਸੀਂ ਜਦੋਂ ਤੁਹਾਨੂੰ ਸਾਰੇ ਪਿੰਡ ਵਾਸੀਆਂ ਦਾ, ਤੁਹਾਡੇ ਸਹੁਰਾ ਸਾਹਿਬ ਦਾ, ਕਿਉਂਕਿ ਤੁਹਾਡੇ ਸਹੁਰਾ ਸਾਹਿਬ ਇੱਕ ਬਹੁਤ ਹੀ ਨਾਮਵਰ ਸ਼ਖਸੀਅਤ ਨੇ, ਉੱਘੇ ਸਮਾਜ ਸੇਵਕ ਨੇ, ਲੋਕਾਂ ਦੀ ਸੇਵਾ ਕਰਨ ਲਈ ਹਰ ਵੇਲੇ ਤਤਪਰ ਰਹਿੰਦੇ ਨੇ, ਗੁਰਮੁਖ ਵੀ ਨੇ, ਬਾਣੀ ਵੀ ਪੜ੍ਹਦੇ ਨੇ, ਤੁਸੀਂ ਕੀ ਸਮਝਦੇ ਹੋ ਕਿ ਭਵਿੱਖ ਦੇ ਵਿੱਚ ਕਿਹੜੀਆਂ ਪਿੰਡ ਦੀਆਂ ਬੁਨਿਆਦੀ ਸਹੂਲਤਾਂ ਤੋਂ ਇਹ ਪਿੰਡ ਸੱਖਣਾ ਹੈ? ਕਿਉਂਕਿ ਪਿੰਡਾਂ ਕਾਫੀ ਪਿੰਡਾਂ ਵਿੱਚ ਦੇਖਦੇ ਆਪਾਂ ਕਿ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਪਿੰਡਾਂ ਨੂੰ, ਤੇ ਤੁਹਾਡਾ ਪਿੰਡ ਸੀਕਰੀ ਕੁਝ ਮੇਨ ਸੜਕ ਤੋਂ ਕਾਫੀ ਜੀ ਰੋਡ ਤੋਂ ਹਟ ਹਟ ਕੇ ਹੈਗਾ, ਤੇ ਤੁਸੀਂ ਕੀ ਸੋਚਦੇ ਕਿ ਪਿੰਡ ਕਿਹੜੀਆਂ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਜਿਹੜੀਆਂ ਤੁਸੀਂ ਪੂਰੀਆਂ ਕਰੋਗੇ?
ਮੈਂ ਚਾਹੁੰਦੀ ਹਾਂ ਕਿ ਮੇਰੇ ਪਿੰਡ 'ਚ ਹਰ ਤਰ੍ਹਾਂ ਦੀ ਸਹੂਲਤ ਹੋਵੇ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਇੱਥੇ ਸੜਕਾਂ ਬਣਾਉਣ ਦਾ, ਨਾਲੀਆਂ ਬਣਾਉਣ ਦਾ ਮਤਲਬ ਥੋੜ੍ਹੀ ਜਿਹੀ ਤੰਗੀ ਹੈ ਇੱਥੇ ਪਿੰਡ 'ਚ, ਕਈ ਸੜਕਾਂ ਟੁੱਟੀਆਂ ਵੀ ਨੇ ਅਤੇ ਜੋ ਇੰਟਰਲੋਕਸ ਵਗੈਰਾ ਲਗਾਉਣੀਆਂ ਚਾਹੀਦਾ ਉਹ ਵੀ ਲਗਾਉਣੀ ਚਾਹੀਦੀਆਂ ਅਤੇ ਅੰਡਰਗਰਾਊਂਡ ਆਪਾਂ ਨਾਲੀਆਂ ਵੀ ਬਣਾਉਣੀ ਚਾਹੀਦੀਆਂ ਨੇ ਤਾਂ ਕਿ ਮਤਲਬ ਗੰਦ ਨਾ ਫੈਲੇ ਉੱਤੇ।
ਹੂੰ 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 ਹੂੰ
ਅਤੇ ਜਿੱਦਾਂ ਆਪਣੇ ਸਟਰੀਟ ਲਾਈਟਸ ਵੀ ਨਹੀਂ ਹੈਗੀਆਂ, ਉਹ ਵੀ ਹੋਣੀ ਚਾਹੀਦੀਆਂ ਨੇ। ਅਤੇ ਜਿੱਦਾਂ ਆਪਣੇ ਇੱਥੇ ਦਰੱਖਤ ਵੀ ਨਹੀਂ ਲੱਗੇ ਹੋਏ ਆ ਰੋਡਾਂ 'ਤੇ, ਸੜਕ 'ਤੇ ਜਿੱਦਾਂ, ਉਹ ਵੀ ਲੱਗੇ ਹੋਣੇ ਚਾਹੀਦੇ ਨੇ।
ਹੂੰ
ਅਤੇ ਜਿੱਦਾਂ ਕਹਿੰਦੀਆਂ ਲੇਡੀਜ਼ ਦੀ ਡਿਮਾਂਡ ਹੈ ਕਿ ਇੱਥੇ ਜਿੱਦਾਂ ਜੈਂਟਸ ਲਈ ਇੱਥੇ ਜਿੰਮ ਹੈਗਾ ਆ, ਮਤਲਬ ਕਿ ਤਾਂ ਉਹ ਚਾਹੁੰਦੀਆਂ ਨੇ ਕਿ ਇੱਥੇ ਜਿੰਮ ਵੀ ਹੋਵੇ ਲੇਡੀਜ਼ ਲਈ।
ਹੂੰ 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 ਲੇਡੀਜ਼ ਵੀ ਜਮ੍ਹਾਂ ਹੋਣਾ, ਠੀਕ।
ਹਾਂ, ਤਾਂ ਉਸ ਮੈਂ ਚਾਹੁੰਦੀ ਹਾਂ ਕਿ ਇੱਥੇ ਹੋਵੇ ਅਤੇ ਇਹ ਵੀ ਚਾਹੁੰਦੀ ਹਾਂ ਕਿ ਜਿਹੜੀ ਸਿਲਾਈ ਸੈਂਟਰ ਲਈ ਜਿਹੜੇ ਜਾਂਦੀਆਂ ਲੇਡੀਜ਼ ਬਾਹਰ ਸਿੱਖਣ ਲਈ ਕੁੜੀਆਂ, ਉਹ ਵੀ ਹੋਣਾ ਚਾਹੀਦੀ ਹੈ ਇੱਥੇ ਅਤੇ ਉਹ ਬਾਹਰ ਨਾ ਜਾਵੇ।
ਹੂੰ ਹੂੰ ਹੂੰ
ਅਤੇ ਜਿੱਦਾਂ ਇੱਥੇ ਪਿੰਡ 'ਚ ਕਾ ਕਾਫੀ ਪ੍ਰੋਬਲਮ ਆਉਂਦੀ ਹੈ ਲੋਕਾਂ ਨੂੰ, ਜਿੱਦਾਂ ਸਮਾਨ ਲੈਣ ਲਈ, ਜਿੱਦਾਂ ਕਹਿ ਦਿੰਦੇ ਹਾਂ ਆਪਾਂ ਮਨਿਆਰੀ ਵਗੈਰਾ ਦਾ ਸਮਾਨ ਹੋ ਗਿਆ, ਹੋਰ ਮਤਲਬ ਕੱਪੜੇ ਵਗੈਰਾ ਦੀ ਕੋਈ ਸ਼ੋਪ ਨਹੀਂ ਹੈਗੀ ਇੱਥੇ ਜ਼ਿਆਦਾ, ਅਤੇ ਜਿੱਦਾਂ ਲੱਕੜੀ ਦਾ ਕੰਮ ਕਰਨ ਲਈ ਨਹੀਂ ਹੈਗੇ, ਸਾਰਾ ਕੁਛ ਆਪਾਂ ਮਤਲਬ ਕੋਈ ਵੀ ਇੱਦਾਂ ਜ਼ਿਆਦਾ ਨਹੀਂ ਹੈਗੀਆਂ।
ਹੂੰ ਹੂੰ ਠੀਕ।
ਅਤੇ ਮੈਂ ਚਾਹੁੰਦੀ ਹਾਂ ਕਿ ਇੱਥੇ ਇੱਕ ਮਤਲਬ ਗਰੁੱਪ ਬਣਾਇਆ ਜਾਵੇ ਅਤੇ ਸਾਰਿਆਂ ਨੂੰ ਪੁੱਛਿਆ ਜਾਵੇ ਕਿ ਸਭ ਨੂੰ ਮਤਲਬ ਕਿ ਕਿ ਤੁਸੀਂ ਕਿਹੜੀ ਕਿਹੜੀ ਸ਼ੋਪ ਖੋਲ੍ਹਣਾ ਚਾਹੁੰਦੇ ਨੇ, ਅਤੇ ਸਾਰਿਆਂ ਨੂੰ ਇੱਕ ਇੱਕ ਮਤਲਬ ਦੱਸ ਦੇਣਾ ਚਾਹੀਦਾ ਕਿ ਇਹ ਸਾਰੀ ਸ਼ੋਪਸ ਆਪਣੇ ਪਿੰਡ 'ਚ ਹੋਣੀ ਚਾਹੀਦੀ ਹੈ ਤਾਂ ਕਿ ਆਪਾਂ ਬਾਹਰ ਨਹੀਂ ਜਾਣ, ਅਤੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਕਈ ਬਾਹਰ ਜਾਂਦੇ ਨੇ, ਇਹ ਸਭ ਕੁਛ ਆਪਣੇ ਪਿੰਡ 'ਚ ਹੋਣਾ ਚਾਹੀਦਾ ਹੈ।
ਹੂੰ ਹੂੰ ਠੀਕ ਹੈ ਜੀ। ਨਹੀਂ, ਠੀਕ। ਪਿੰਡ 'ਚ ਹੋਣਾ ਚਾਹੀਦਾ।
ਹਾਂਜੀ।
ਤੇ ਇੱਥੇ ਸਰਪੰਚ ਗੁਰਦੀਪ ਕੌਰ ਜੀ ਦੇ ਸਹੁਰਾ ਸਾਹਿਬ ਵੀ ਮੌਜੂਦ ਨੇ, ਸਾਡੇ ਵਿਚਕਾਰ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਫਿਰ ਤੋਂ ਸਵਾਗਤ ਕਰਦੇ ਹਾਂ ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ। ਅਸੀਂ ਗੱਲ ਕਰਦੇ ਹਾਂ ਸਰਪੰਚ ਗੁਰਦੀਪ ਕੌਰ ਜੀ ਦੇ ਸਹੁਰਾ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਿੰਘ ਸਾਹਿਬ ਜੀ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪ੍ਰੈਸ ਦੀ ਟੀਮ ਦਾ ਪਿੰਡ ਸੀਕਰੀ ਸਾਡੇ ਨਗਰ ਪਹੁੰਚਣ ਤੇ ਮੈਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ, ਜੀ ਆਇਆਂ ਕਹਿੰਦਾ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇਹ ਕੀ ਸ਼ੁਭ ਨਾਮ ਹੈ ਸਿੰਘ ਸਾਹਿਬ ਜੀ ਆਪਣਾ?
ਮੇਰਾ ਨਾਮ ਹੈ ਜੀ ਅਮਰੀਕ ਸਿੰਘ, ਮੇਰਾ ਨਾਮ ਹੈ ਜੀ। ਮੈਂ ਜਨਰਲ ਸੈਕਟਰੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਡਿਸਟ੍ਰਿਕਟ ਕਪੂਰਥਲਾ ਦਾ ਜਨਰਲ ਸੈਕਟਰੀ ਹਾਂ ਜੀ। ਵੈਸੇ ਵੀ ਸਮਾਜ ਸੇਵਾ ਦੇ ਕੰਮ ਕਾਫੀ ਅਸੀਂ ਕਰਦੇ ਰਹਿੰਦੇ ਹਾਂ।
ਹੂੰ ਹੂੰ ਹੂੰ
ਬਾਕੀ ਸਾਨੂੰ ਸਾਡੇ ਪਿੰਡ ਸੀਕਰੀ ਨੇ ਬਹੁਤ ਵੱਡਾ ਮਾਣ ਬਖਸ਼ਿਆ। ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਸਾਨੂੰ ਪਿੰਡ ਵਾਲਿਆਂ ਨੇ ਸਾਡੀ ਨੂੰਹ ਗੁਰਦੀਪ ਕੌਰ ਨੂੰ ਇਸ ਯੋਗ ਅਗਵਾਈ ਦੇ ਸਮਰੱਥ ਸਮਝਿਆ ਵੀ ਜੋ ਪਿੰਡ ਦੀ ਸੇਵਾ ਕਰ ਸਕੇ। ਸਾਰੇ ਨਗਰ ਦਾ ਬਹੁਤ ਬਹੁਤ ਰਿਣੀ ਅਸੀਂ, ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਸਾਨੂੰ ਮਾਣ ਬਖਸ਼ਿਆ ਹੈ ਜੀ ਸਾਰੇ ਪਿੰਡ ਨੂੰ।
ਹੂੰ ਹੂੰ
ਇੱਕ ਗੱਲ ਹੋਰ ਹੈ ਜੀ, ਅਸੀਂ ਤੇ ਮੈਂ ਦੱਸਣੀ ਚਾਹੁੰਦਾ ਕਿ ਜੋ ਸਾਨੂੰ ਪਿੰਡ ਨੇ ਮਾਣ ਦਿੱਤਾ, ਅਸੀਂ ਵੀ ਇਸ ਗੱਲ ਨੂੰ ਆਪਣੇ ਤਹਿ ਦਿਲੋਂ ਇਹ ਗੱਲ ਵਚਨਬੱਧ ਹਾਂ ਕਿ ਪਿੰਡ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਿਸੇ ਵੀ ਤਰ੍ਹਾਂ ਦਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਏਗਾ।
ਹੂੰ ਹੂੰ
ਸਾਰਾ ਨਗਰ ਸਾਡਾ ਆਪਣਾ ਨਗਰ ਹੈ, ਆਪਣਾ ਪਰਿਵਾਰ ਹੈ, ਬੱਚੇ ਨੇ, ਭਰਾ ਨੇ, ਵੀਰ ਨੇ ਸਾਡੇ, ਬਜ਼ੁਰਗ ਨੇ ਵੱਡੇ, ਮਾਤਾਵਾਂ ਭੈਣਾਂ ਨੇ ਸਾਡੀਆਂ, ਸਾਰਾ ਆਪਣਾ ਪਰਿਵਾਰ ਸਮਝ ਕੇ ਪਿੰਡ ਦੀ ਸੇਵਾ ਕਰਾਂਗੇ, ਪੂਰੇ ਪਿੰਡ ਦਾ ਸਰਬਪੱਖੀ ਵਿਕਾਸ ਕਰਾਵਾਂਗੇ।
ਹੂੰ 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 ਹੂੰ
ਸਾਡੇ ਨਗਰ ਅੰਦਰ ਇੱਕ ਤੇ ਸਕੂਲ ਜਿਹੜਾ ਬਹੁਤ ਛੋਟਾ ਹੈ, ਪੰਜਵੀਂ ਤੱਕ ਸਾਡਾ ਸਕੂਲ ਹੈ ਜੀ।
ਹੂੰ ਹੂੰ
ਅਸੀਂ ਉਸ ਨੂੰ ਅਪਗ੍ਰੇਡ ਕਰਾਉਣ ਲਈ ਅੱਠਵੀਂ ਤੱਕ ਕੋਸ਼ਿਸ਼ ਕਰਾਂਗੇ, ਅੱਠਵੀਂ ਤੱਕ ਸਾਡਾ ਸਕੂਲ ਹੋਣਾ ਚਾਹੀਦਾ। ਔਰ ਸਕੂਲ ਅੰਦਰ ਟੀਚਰਾਂ ਦੀ ਘਾਟ ਹੈ, ਅਸੀਂ ਉਹ ਵੀ ਪੰਜਾਬ ਸਰਕਾਰ ਤੋਂ ਮੰਗ ਕਰਾਂਗੇ ਕਿ ਸਾਡੇ ਸਕੂਲ ਅੰਦਰ ਜਿਹੜੇ ਟੀਚਰ ਆ ਉਹਨਾਂ ਦੀ ਪੂਰਤੀ ਕਰਕੇ ਟੀਚਰ ਹੋਰ ਲਗਾਏ ਜਾਣ।
ਠੀਕ ਹੈ ਜੀ। ਹੂੰ ਹੂੰ ਹੂੰ
ਹੋਰ ਸਾਡੇ ਪਿੰਡ ਦੇ ਡਿਸਪੈਂਸਰੀ ਬਹੁਤ ਦੂਰ ਜਾਣਾ ਪੈਂਦਾ ਸਾਨੂੰ, ਦੋ ਤਿੰਨ ਕਿਲੋਮੀਟਰ ਚੱਲ ਕੇ ਜਾਣਾ ਪੈਂਦਾ।
ਹੂੰ
ਅਸੀਂ ਉਹ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਪੰਜਾਬ ਸਰਕਾਰ ਅੱਗੇ ਬੇਨਤੀ ਵੀ ਕਰਾਂਗੇ ਕਿ ਸਾਡੇ ਪਿੰਡ ਨੂੰ ਕੋਈ ਡਾਕਟਰ ਦਿੱਤਾ ਜਾਵੇ, ਕੋਈ ਛੋਟਾ ਮੋਟੀ ਸਹੂਲਤ ਦੇ ਕੇ ਸਾਡੇ ਕੋਈ ਡਿਸਪੈਂਸਰੀ ਬਣਾਈ ਜਾਵੇ।
ਹੂੰ ਹੂੰ
ਸਾਡੇ ਪਿੰਡ ਦੇ ਅੰਦਰ ਹੋਰ ਬਹੁਤ ਸਾਰੀਆਂ ਛੋਟੀਆਂ ਮੋਟੀਆਂ ਕਮੀਆਂ ਨੇ, ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ
ਇੱਕ ਬਹੁਤ ਵੱਡੀ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਜਿਹੜੇ ਪਾਣੀ ਦੇ ਨਾਲ ਮੱਛਰ ਫੈਲ ਰਹੇ ਨੇ, ਅਸੀਂ ਉਹਦੇ ਬਾਰੇ ਵੀ ਪੰਜਾਬ ਸਰਕਾਰ ਨੂੰ, ਸਾਡੇ ਹਲਕੇ ਦੇ ਵਿਧਾਇਕ ਜੋਗਿੰਦਰ ਸਿੰਘ ਜੀ ਮਾਨ ਨੇ ਜਿਹੜੇ, ਉਹਨਾਂ ਨੂੰ ਵੀ ਇਹ ਗੱਲ ਪਰਜੋਰ ਮੰਗ ਕਰਾਂਗੇ ਵੀ ਸਾਡੇ ਜਿਹੜੇ ਪਿੰਡ ਦੀਆਂ ਨਾਲੀਆਂ ਗਲੀਆਂ ਟੁੱਟੀਆਂ ਹੋਈਆਂ ਨੇ, ਪਾਣੀ ਖੜ੍ਹਦਾ ਹੈ, ਉਹਦੇ ਬਾਰੇ ਸਾਨੂੰ ਕੋਈ ਵਿਸ਼ੇਸ਼ ਗ੍ਰਾਂਟ ਦੇ ਕੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪਿੰਡ ਦਾ ਵਿਕਾਸ ਆ ਉਹ ਅੱਛੇ ਤਰੀਕੇ ਨਾਲ ਹੋ ਕੇ ਇਹ ਅੰਡਰਗਰਾਊਂਡ ਪਾਈਪਾਂ ਪਾਈਆਂ ਜਾਣ ਜੋ ਕਿ ਬਾਹਰ ਪਾਣੀ ਨਾ ਖੜ੍ਹ ਸਕੇ, ਅੰਡਰਗਰਾਊਂਡ ਹੀ ਰਹਿ ਕੇ ਪਿੰਡ ਸਾਫ਼ ਸੁਥਰਾ ਰਹਿ ਸਕੇ।
ਹਾਂਜੀ ਹਾਂਜੀ। ਹੂੰ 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 ਠੀਕ ਹੈ ਜੀ।
ਬਾਕੀ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਸਾਡਾ ਇੱਕ ਟੀਚਾ ਹੈ। ਇੱਕ ਸਾਡੇ ਇੱਥੇ ਅਸੀਂ ਚਾਹੁੰਦੇ ਹਾਂ ਬੱਚਿਆਂ ਵਾਸਤੇ ਪਾਰਕ ਬਣਾਉਣਾ ਚਾਹੁੰਦੇ, ਸਾਡੇ ਕੋਲ ਜਗ੍ਹਾ ਪਈ ਹੈ।
ਠੀਕ ਹੈ ਜੀ।
ਨੰਬਰ ਦੋ 'ਤੇ ਅਸੀਂ ਇਹ ਚਾਹੁੰਦੇ ਹਾਂ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਇੱਕ ਫੁਲਵਾੜੀ ਲਾਈ ਜਾਵੇ, ਸੜਕਾਂ ਦੇ ਦੁਆਲੇ ਹਰੇ ਭਰੇ ਦਰਖਤ ਲਾ ਕੇ ਪਿੰਡ ਨੂੰ ਹਰਿਆ ਭਰਿਆ ਬਣਾਇਆ ਜਾਵੇ, ਜੋ ਕਿ ਅੱਜ ਸਮੇਂ ਦੀ ਜੋ ਕਿ ਲੋੜ ਹੈ।
ਹੂੰ ਹੂੰ ਹਾਂ, ਠੀਕ ਹੈ ਜੀ।
ਪ੍ਰਦੂਸ਼ਣ ਬਹੁਤ ਹੁੰਦਾ ਜਾ ਰਿਹਾ, ਕਿ ਜਿੰਨੇ ਦਰਖਤ ਹੋਣਗੇ ਤੇ ਪ੍ਰਦੂਸ਼ਣ ਘੱਟ ਹੋਊਗਾ ਜੀ। ਇਹ।
ਇਹ ਬਹੁਤ ਵਧੀਆ ਗੱਲ ਕੀਤੀ ਹੈ ਕਿ ਇੱਕ ਪਿੰਡ ਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਭਾਈਚਾਰਕ ਸਾਂਝ ਪੈਦਾ ਕੀਤੀ ਜਾਵੇਗੀ ਪਿੰਡ ਵਿੱਚ ਔਰ ਭੇਦਭਾਵ ਤੋਂ ਉੱਪਰ ਉੱਠ ਕੇ ਪਿੰਡ ਦਾ ਸਰਬਪੱਖੀ ਵਿਕਾਸ ਕਰਵਾਇਆ ਜਾਵੇਗਾ। ਬਹੁਤ ਸਾਰੀਆਂ ਘਾਟਾਂ ਨੇ ਪਿੰਡ ਵਿੱਚ, ਸਰਦਾਰ ਅਮਰੀਕ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਉਹਨਾਂ ਨੂੰ ਉਹਨਾਂ ਘਾਟਾਂ ਨੂੰ ਪੂਰਾ ਕਰਨ ਦੇ ਲਈ ਅਸੀਂ ਸਰਕਾਰੀ ਦਰਬਾਰੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਤੱਕ ਪਹੁੰਚ ਕਰਾਂਗੇ, ਜਿਹੜਾ ਕਿ ਇਸ ਜਿਹੜੀਆਂ ਘਾਟਾਂ ਨੇ ਉਹਨਾਂ ਪੂਰਾ ਕਰਨ ਦੇ ਵਿੱਚ ਸਾਡੇ ਸਹਾਈ ਸਹਿਯੋਗੀ ਸਹਿਯੋਗ ਕਰਨਗੇ। ਇਹ ਸਰਦਾਰ ਅਮਰੀਕ ਸਿੰਘ ਜੀ, ਤੁਹਾਡੀ ਨੂੰਹ ਨੇ ਸਰਪੰਚੀ ਦੀ ਚੋਣ ਜਿੱਤੀ ਹੈ, ਇਸ ਦੇ ਵਿੱਚ ਤੁਹਾਡਾ ਕਿੰਨਾ ਕੁ ਸਹੁਰਾ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਰਿਹਾ ਇਹਨਾਂ ਨੂੰ ਕਾਮਯਾਬ ਕਰਨ ਵਿੱਚ, ਕਿੰਨੀ ਕੁ ਤੁਸੀਂ ਇਹਨਾਂ ਨੂੰ ਆਪਣੇ ਕੋਲੋਂ ਮਦਦ ਕੀਤੀ ਹੈ ਜੀ?
ਦੇਖੋ ਜੀ, ਸਹਿਯੋਗ ਦੀ ਗੱਲ ਕਹੀਏ, ਜੋ ਸਾਡੀ ਬੱਚੀ ਯੋਗ ਹੈ ਇਸ ਗੱਲ ਦੇ ਅਸੀਂ ਇਸ ਨੂੰ ਸਮਝਿਆ ਤੇ ਸਾਨੂੰ ਇਸ ਗੱਲ ਦਾ ਮਾਣ ਵੀ ਹੈ ਕਿ ਲੜਕੀ ਸਮਝਦਾਰ ਹੈ, ਪੜ੍ਹੀ ਲਿਖੀ ਹੈ, ਨੌਜਵਾਨ ਹੈ। ਜਦ ਕਿ ਅਸੀਂ ਇਹ ਗੱਲ ਆਪਣੇ ਮਹਿਸੂਸ ਕੀਤੀ ਵੀ ਜਦ ਆਪਣੇ ਘਰ ਪਰਿਵਾਰ ਨੂੰ ਇੰਨੇ ਵਧੀਆ ਢੰਗ ਨਾਲ ਚਲਾ ਸਕਦੀ ਆ, ਤੇ ਸਾਨੂੰ ਇਸ ਤੋਂ ਬਹੁਤ ਉਮੀਦ ਸੀ ਵੀ ਸਮੂਹ ਨਗਰ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਇਹ ਅੱਗੇ ਲਿਜਾ ਸਕਦੀ ਆ।
ਹੂੰ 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 ਠੀਕ।
ਪੜ੍ਹੀ ਲਿਖੀ ਆ, ਚੰਗੀ ਸੋਚ ਦੀ ਮਾਲਕ ਹੈ।
ਹੂੰ ਹੂੰ ਹੂੰ
ਤੇ ਬਾਕੀ ਸਾਡਾ ਰਹੀ ਸਹਿਯੋਗ ਦੀ ਗੱਲ, ਦੇਖੋ ਜੀ, ਸਾਡਾ ਤਾਂ ਪੂਰਾ ਸਹਿਯੋਗ ਹੈ ਬੱਚੀ ਨੂੰ ਅੱਗੇ ਲਿਜਾਣ ਦੇ ਵਿੱਚ।
ਠੀਕ ਹੈ ਜੀ, ਠੀਕ ਹੈ।
ਸਾਡਾ ਇਹ ਸੁਪਨਾ ਸੀ ਵੀ ਅਸੀਂ ਆਪ ਦੇ ਨਾਲੋਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਈਏ।
ਹੂੰ ਠੀਕ ਠੀਕ ਹੈ ਜੀ,
ਇਸ ਕਰਕੇ ਅਸੀਂ ਆਪਣੀ ਬੱਚੀ ਨੂੰ ਯੋਗ ਸਮਝਿਆ, ਗੁਰਦੀਪ ਕੌਰ ਜੀ ਨੂੰ ਪਿੰਡ ਦਾ ਸਰਪੰਚ ਬਣਾਇਆ ਜੀ।
ਠੀਕ ਹੈ ਜੀ।
ਇਹ ਸਾਡਾ ਬਹੁਤ ਵੱਡਾ ਸਹਿਯੋਗ ਹੈ ਜੀ ਸਾਰੇ ਸਮੂਹ ਪਰਿਵਾਰ ਦਾ ਜੀ।
ਗੱਲ ਕਰਦੇ ਆ ਸਰਪੰਚ ਗੁਰਦੀਪ ਕੌਰ ਜੀ ਨੂੰ, ਤੁਹਾਨੂੰ ਸਵਾਲ ਹੈ ਕਿ ਜਿੱਥੇ ਤੁਸੀਂ ਪਿੰਡ ਦੀ ਬਿਹਤਰੀ ਲਈ ਇੰਨਾ ਅੱਗੇ ਵੱਧ ਵੱਧ ਕੇ ਤੁਸੀਂ ਇੰਨਾ ਆਪਣਾ ਕਾਰਜ ਕਰੋਗੇ, ਉੱਥੇ ਨੌਜਵਾਨਾਂ ਦੇ ਲਈ, ਕਿਉਂਕਿ ਤੁਸੀਂ ਵੀ ਇੱਕ ਯੰਗ ਹੋ ਤੇ ਨੌਜਵਾਨ ਲੜਕੇ ਅਤੇ ਲੜਕੀਆਂ ਨੂੰ ਵੀ ਪਿੱਛੇ ਨਹੀਂ ਛੱਡਿਆ ਜਾ ਸਕਦਾ, ਤੁਹਾਡਾ ਨੌਜਵਾਨਾਂ ਲਈ ਕਿਹੋ ਜਿਹਾ ਰਵੱਈਆ ਰਹੇਗਾ? ਕਿਉਂਕਿ ਤੁਸੀਂ ਇੱਕ ਔਰਤ ਹੋ, ਲੇਡੀਜ਼ ਹੋ, ਤੇ ਨੌਜਵਾਨ ਲੜਕਿਆਂ ਲਈ ਤੁਹਾਡਾ ਕਿਹੋ ਜਿਹਾ ਰਵੱਈਆ ਰਹੇਗਾ, ਕਿਹੋ ਜਿਹੀਆਂ ਉਹਨਾਂ ਨੂੰ ਸਹੂਲਤਾਂ ਤੁਸੀਂ ਦਿਓਗੇ ਪਿੰਡ ਵਿੱਚ?
ਪਹਿਲਾਂ ਤਾਂ ਮੈਂ ਚਾਹੁੰਦੀ ਹਾਂ ਕਿ ਜਿਹੜੇ ਬੱਚੇ ਆ, ਮਤਲਬ ਉਹਨਾਂ ਲਈ ਇੱਥੇ ਸਟੇਡੀਅਮ ਨਹੀਂ ਹੈਗਾ ਅਤੇ ਉਹਨਾਂ ਲਈ ਉਹ ਸਟੇਡੀਅਮ ਬਣਾਇਆ ਜਾਵੇ ਅਤੇ ਉਹ ਵੀ ਮਤਲਬ ਖੇਲ ਜੋ ਮਤਲਬ ਕਿ ਫੀਲਡ ਹੈ ਖੇ ਮਤਲਬ ਪਲੇਅਰ ਦੀ ਜੋ ਹੋਣੀ ਚਾਹੀਦੀ ਹੈ ਇੱਥੇ, ਅਤੇ ਸਾਰੇ ਬੱਚਿਆਂ ਨੂੰ ਮਤਲਬ ਕਿ ਮਿਲੇ ਮੌਕਾ ਕਿ ਇਹ ਉਹ ਵੀ ਉੱਥੇ ਸ ਸਟੇਡੀਅਮ ਲਈ ਉੱਥੇ ਇੱਕ ਮਤਲਬ ਕੋਚ ਵੀ ਰੱਖਿਆ ਜਾ ਸਕ, ਮਤਲਬ ਅਸੀਂ ਕਹਿੰਦੇ ਹਾਂ ਕਿ ਉੱਥੇ ਰੱਖਿਆ ਜਾਵੇ ਅਤੇ ਮਤਲਬ ਸਾਰੇ ਬੱਚਿਆਂ ਨੂੰ ਜਿਸ ਜਿਸ ਮਤਲਬ ਕਿ ਫੀਲਡ 'ਚ ਮਤਲਬ ਇੰਟਰਸਟ ਆ, ਉਹਨਾਂ ਨੂੰ ਮਤਲਬ ਕੋਚਿੰਗ ਦਿੱਤੀ ਜਾਵੇ ਉੱਥੇ।
ਹੂੰ ਹੂੰ ਕੋਚਿੰਗ ਦਿੱਤੀ ਜਾਵੇ, ਯਾਨੀ ਕਿ ਨੌਜਵਾਨਾਂ ਲਈ ਵੀ ਤੁਸੀਂ ਬਹੁਤ ਵਧੀਆ ਸੋਚ ਰੱਖਦੇ ਹੋ।
ਹਾਂਜੀ। ਹਾਂਜੀ।
ਤੇ ਇੱਥੇ ਹੀ ਆਪਣੇ ਧੀਆਂ ਦੇ ਲਈ ਜਿਵੇਂ ਤੁਸੀਂ ਦੱਸਿਆ ਕਿ ਸਿਲਾਈ ਸੈਂਟਰ ਵਗੈਰਾ, ਜਿੰਮ ਦੀ ਮੰਗ ਕਰਦੀਆਂ ਨੇ, ਤਾਂ ਉਹਦੇ ਲਈ ਤੁਸੀਂ ਕਿੱਥੋਂ ਤੱਕ ਪਹੁੰਚ ਕਰੋਗੇ ਕਿ ਧੀਆਂ ਨੂੰ ਜਾਂ ਭੈਣਾਂ ਨੂੰ ਜਿਹੜੀ ਉਹਨਾਂ ਦੀ ਮੰਗ ਹੈ ਉਹਨੂੰ ਪੂਰਾ ਪੂਰਾ ਕਰੋਗੇ?
ਅਸੀਂ ਤੇ ਮਤਲਬ ਘਰ ਘਰ ਜਾ ਕੇ ਸਾਰਿਆਂ ਨੂੰ ਮਤਲਬ ਕਿ ਦੱਸਿਆ ਜਾਊਗਾ ਉੱਥੇ ਸਾਰਿਆਂ ਨੂੰ ਇਸ ਬਾਰੇ ਕਿ ਆਪਾਂ ਨੂੰ ਆਪਣੇ ਬੱਚਿਆਂ ਨੂੰ ਹਰ ਫੀਲਡ ਜਿੱਦਾਂ ਅੱਗੇ ਲੈ ਕੇ ਆਉਣਾ ਚਾਹੀਦਾ ਆ।
ਹੂੰ ਹੂੰ
ਅਤੇ ਜਿੱਦਾਂ ਕਿ ਕਈ ਲੇਡੀਜ਼ ਕਹਿੰਦੀਆਂ ਨੇ ਕਿ ਅਸੀਂ ਆਪਣੇ ਬੱਚੇ ਨਹੀਂ ਬਾਹਰ ਭੇਜਣੇ ਹੈਗੇ, ਉਹਨਾਂ ਨੂੰ ਇਹ ਦੱਸਿਆ ਜਾਊਗਾ ਕਿ ਹਾਂ ਕਿ ਆਪਾਂ ਇਹ ਇੱਥੇ ਸੋਚਦੇ ਹਾਂ, ਮਤਲਬ ਕਿ ਬਾਹਰ ਜਿੱਦਾਂ ਆਪਾਂ ਫੀਲਡ ਜਾਂਦੇ ਹਾਂ, ਇੱਥੇ ਇਹਨਾਂ ਬਾਰੇ ਨਹੀਂ ਕੋਈ ਸੋਚਦਾ। ਇਹ ਸੋਚਦਾ ਆ ਕਿ ਇਨ ਬੱਚਿਆਂ ਨੂੰ ਕੁਛ ਨਹੀਂ ਆਉਂਦਾ, ਉਹਨਾਂ ਨੂੰ ਮਤਲਬ ਕਿ ਕੋਈ ਨਾਲ ਨਹੀਂ ਰੱਖਦਾ ਹੈਗਾ।
ਹੂੰ
ਮਤਲਬ ਬੱਚਿਆਂ ਨੂੰ ਮਤਲਬ ਉਹਨਾਂ ਨਾਲ ਵਿਤਕਰਾ ਕਰ ਕੀਤਾ ਜਾਂਦਾ ਆ ਕਿ ਇਹਨਾਂ ਨੂੰ ਨਾਲ ਇਹਨਾਂ ਨੂੰ ਕੁਛ ਆਉਂਦਾ ਨਹੀਂ ਹੈਗਾ।
ਹੂੰ ਹੂੰ
ਅਤੇ ਉਹ ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਇਹ ਵੀ ਦੱਸਿਆ ਜਾਵੇ ਕਿ ਆਪਾਂ ਘਰ 'ਚ ਇੱਦਾਂ ਕਰ ਸਕਦੇ ਹਾਂ, ਬਾਹਰ ਨਹੀਂ ਚੱਲਦਾ ਇੱਦਾਂ।
ਜੀ ਜੀ ਜੀ
ਅਤੇ ਬਾਹਰ ਬੱਚੇ ਸਭ ਕੁਛ ਸਿੱਖਿਆ ਜਾਵੇ, ਸਭ ਕੁ ਸਾਰੀ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਬੱਚਿਆਂ ਨੂੰ, ਜਿੱਦਾਂ ਕੰਪਿਊਟਰ ਦੀ ਅਤੇ ਖੇਡ ਦੀ, ਸਭ ਦੀ।
ਜੀ ਜੀ ਬਿਲਕੁਲ
ਜਿੱਦਾਂ ਡਰਾਈਵਿੰਗ ਨਹੀਂ ਕਰਨੀ ਆਉਂਦੀ ਹੈਗੀ ਬੱਚੇ ਲੇਡੀ ਗਰਲਸ ਨੂੰ ਨਹੀਂ ਸਿਖਾਇਆ ਜਾਂਦਾ, ਉਹ ਵੀ ਸਿਖਾਈ ਜਾਣੀ ਚਾਹੀਦੀ ਹੈ।
ਜੀ ਜੀ ਹਾਂਜੀ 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 ਠੀਕ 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 ਹੈ ਜੀ। ਤੇ ਜਿੱਥੇ ਹੁਣ ਤੁਸੀਂ ਸਾਰੇ ਪਿੰਡ ਦੇ ਲਈ, ਲੜਕੀਆਂ ਦੇ ਲੜਕਿਆਂ ਦੇ ਲਈ ਇੰਨੀ ਸੋਚ ਰੱਖਦੇ ਹੋ, ਉੱਥੇ ਤੁਹਾਡੀ ਪਿੰਡ ਵਾਸੀਆਂ ਨੂੰ ਕੀ ਅਪੀਲ ਹੈ, ਕੀ ਸਹਿਯੋਗ ਮੰਗਦੇ ਹੋ ਪਿੰਡ ਵਾਸੀਆਂ ਤੋਂ ਤੁਸੀਂ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ, ਜਿੱਦਾਂ ਕਈ ਲੋਕ ਇਹ ਕਹਿੰਦੇ ਆ ਕਿ ਆਪਾਂ ਮਤਲਬ ਇਹਨੂੰ ਨਹੀਂ ਬੁਲਾਉਣਾ ਹੈਗਾ, ਅਤੇ ਜਿੱਦਾਂ ਵੀ ਉਹ ਵੀ ਕਰਦੇ ਆ ਨਾ ਲੋਕ, ਪਾਰਟੀਬਾਜ਼ੀ ਵੀ ਕਰਦੇ ਆ, ਅਤੇ ਮਤਲਬ ਉਹ ਨਹੀਂ ਕਰਨਾ ਚਾਹੀਦਾ।
ਹਾਂ, ਹਾਂਜੀ ਹਾਂਜੀ ਹਾਂਜੀ,
ਇਹ ਸਾਰਾ ਪਿੰਡ ਆਪਣਾ ਹੀ ਆ, ਸਾਰੀ ਜਿੱਦਾਂ ਵੀ ਧੀਆਂ ਭੈਣਾਂ ਸਾਰੀਆਂ ਦੀ ਸਾਂਝੀਆਂ ਹੁੰਦੀਆਂ ਨੇ, ਅਤੇ ਸਭ ਨੂੰ ਮਤਲਬ ਕਿਸੇ ਨੂੰ ਬੁਰੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ, ਅਤੇ ਸਾਰਿਆਂ ਨੂੰ ਮਤਲਬ ਸੀ ਸਹਿਯੋਗ ਦੇਣਾ ਚਾਹੀਦਾ ਹੈ ਕਿ ਇਕੱਠੇ ਹੋ ਕੇ ਆਪਾਂ ਇਹ ਕੰਮ ਕਰੀਏ।
ਆਪਣਾ ਹੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹੂੰ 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 ਜੀ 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 ਜੀ
ਜਿੱਦਾਂ ਕਈ ਕਹਿ ਦਿੰਦੇ ਆ ਅਸੀਂ ਇਸ ਵਿਹੜੇ ਨਹੀਂ ਜਾਣਾ, ਉਸ ਵਿਹੜੇ ਨਹੀਂ ਜਾਣਾ, ਇੱਦਾਂ ਨਹੀਂ ਹੋਣਾ ਚਾਹੀਦਾ।
ਹਾਂਜੀ ਜੀ ਜੀ ਹਾਂਜੀ
ਸਾਰਿਆਂ ਨੂੰ ਜਿੱਦਾਂ ਹਰ ਮਤਲਬ ਕਿ ਜਿੱਦਾਂ ਕਹਿ ਦਿੰਦੇ ਨਾ ਕਿ ਇਹ ਵਿਹੜਾ ਇਹਨਾਂ ਦਾ ਆ, ਜਿੱਦਾਂ ਹੀ ਬੜਾ ਮੈਂਬਰ ਮੰਨਿਆ ਜਾਂਦਾ ਕੋਈ ਵੀ ਉਸ ਵਿਹੜੇ ਦਾ, ਉਹਨਾਂ ਨੂੰ ਬੁਲਾ ਕੇ ਸਾਰਿਆਂ ਨੂੰ ਕਹਿਣਾ ਚਾਹੀਦਾ ਕਿ ਆਪਾਂ ਨੂੰ ਇਹ ਸਹੂ- ਸਹੂਲਤ ਆਪਣੇ ਪਿੰਡ 'ਚ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ
ਮੈਂ ਸਭ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਾਂ ਨੂੰ ਸਾਰੇ ਮਿਲ ਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ।
ਠੀਕ ਹੈ, ਨਾ ਰੋਸ਼ਨ ਕਰਨਾ, ਠੀਕ ਹੈ ਜੀ। ਬਹੁਤ ਇਹ ਸੀ ਸਰਪੰਚ ਗੁਰਦੀਪ ਕੌਰ ਪਿੰਡ ਸੀਕਰੀ ਤੋਂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਹਾਂਜੀ।
ਗੱਲ ਕਰਕੇ ਬਹੁਤ ਚੰਗਾ ਲੱਗਿਆ, ਬਹੁਤ ਅੱਛੇ ਵਿਚਾਰ ਦੇ ਮਾਲਕ ਨੇ। ਨਾਲ ਹੀ ਉਹਨਾਂ ਦੇ ਸਹੁਰਾ ਸਾਹਿਬ ਵੀ ਸਰਦਾਰ ਅਮਰੀਕ ਸਿੰਘ ਜੀ ਇਹ ਸੀਕਰੀ, ਜੋ ਬਹੁਤ ਵੱਡੇ ਉੱਘੇ ਸਮਾਜ ਸੇਵਕ ਵੀ ਨੇ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਜਨਰਲ ਸੈਕਟਰੀ ਵੀ ਨੇ। ਉਹਨਾਂ ਦੀ ਕਾਫੀ ਦੇਣ ਹੈ ਆਪਣੀ ਨੌ ਰਾਣੀ ਨੂੰ ਅਤੇ ਸਮਾਜ ਨੂੰ। ਤੇ ਕਿਹੋ ਜਿਹਾ ਇਹ ਆਪ ਜੀ ਨੂੰ ਪ੍ਰੋਗਰਾਮ ਸਾਡਾ ਲੱਗਿਆ, ਗੱਲ ਕਰ ਕਮੈਂਟ ਕਰਕੇ ਇਨਬਾਕਸ ਦੇ ਵਿੱਚ ਜਰੂਰ ਦੱਸਿਓ। ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਮੈਂ ਕੇ ਐਸ ਨੂਰ ਬੇਗਮਪੁਰਾ ਸ਼ਕਤੀ ਤੋਂ ਕੈਮਰਾਮੈਨ ਅਜੇ ਕੌਸ਼ਲ ਦੇ ਨਾਲ, ਧੰਨਵਾਦ ਜੀ।